ਜੀ ਸਰ।
ਹਾਂਜੀ ਚੌਧਰੀ ਸਾਹਿਬ, ਅੱਜ ਧਰਨੇ ਤੇ ਬੈਠੇ ਹੋ ਗੁਰਦਾਸਪੁਰ ਮਿਲਕ ਪਲਾਂਟ ਦੇ ਨਜ਼ਦੀਕ, ਕੀ ਇਹ ਮਾਮਲਾ ਵਾ ਔਰ ਕਿਉਂ ਤੁਹਾਨੂੰ ਧਰਨੇ ਤੇ ਬਹਿਣਾ ਪਿਆ?
ਬਹੁਤ ਦੁੱਖ ਦੀ ਗੱਲ ਆ ਕਿ ਇੱਕ ਘੱਟ ਗਿਣਤੀ ਮਸੀਹ ਭਾਈਚਾਰੇ ਦਾ ਡਰਾਈਵਰ ਸੀ। ਸਿਰਫ ਗੱਲ ਕੀ ਆ ਕਿ ਜਿਹੜੀ ਇਹ ਐਫ ਸੀ ਆਈ ਦੇ ਸਟੋਰ ਨੇ, ਇਸ ਵੇਲੇ ਗੱਡੀਆਂ ਜਿਹੜੀਆਂ ਉਹ ਸਟੋਰਾਂ ਦੇ ਵਿੱਚ ਜਿਹੜੀਆਂ ਅਨਲੋਡਡ ਹੋ ਰਹੀਆਂ ਨੇ ਤੇ ਉਹ ਨੰਬਰ ਤੋਂ ਜਦੋਂ ਉਹਨਾਂ ਵਿੱਚ ਕੋਈ ਆਪਸੀ ਮਿਸਅੰਡਰਸਟੈਂਡਿੰਗ ਹੋਈ ਆ, ਜਿਹਦੇ ਵਿੱਚ ਗੱਡੀ ਦੂਸਰੀ ਗੱਡੀ ਨਾਲ ਟੱਚ ਹੋਈ, ਇੰਨੀ ਗੱਲ ਨੂੰ ਲੈ ਕੇ ਉਹ ਬੰਦੇ ਜਿਹੜੇ ਮਾਲਕ ਆ ਆਉਂਦੇ ਆ, ਆ ਕੇ ਉਹ ਮੁੰਡਾ ਉਹਨਾਂ ਨੂੰ ਇਹ ਕਹਿ ਰਿਹਾ ਵੀ ਜਿਹੜਾ ਤੁਹਾਡਾ ਲਾਸ ਹੋਇਆ, ਮੈਂ ਲਾਸ ਤੁਹਾਡਾ ਜਿਹੜਾ ਆ ਉਹ ਪੇ ਕਰਨ ਨੂੰ ਤਿਆਰ ਆ, ਵੀ ਕੋਈ ਗੱਲ ਨਹੀਂ, ਵੀ ਇੱਥੇ ਰਸ਼ ਸੀਗਾ ਜਿਹਦੇ ਕਰਕੇ ਗੱਡੀ ਜਿਹੜੀ ਆ ਟੱਚ ਹੋ ਗਈ। ਬਾਕੀ ਇਹ ਵੀ ਕੋਈ ਗੱਲ ਨਹੀਂ ਹੈ, ਗੱਡੀਆਂ ਰੋਡਾਂ ਦੇ ਉੱਪਰ ਐਕਸੀਡੈਂਟ ਹੋ ਜਾਂਦੀਆਂ, ਗੱਡੀਆਂ ਪਲਟ ਜਾਂਦੀਆਂ, ਤਦ ਵੀ ਲੋਕ ਜਿਹੜੇ ਆ ਸਬਰ ਕਰਦੇ ਨੇ। ਪਰ ਇੱਥੇ ਜਿਹੜਾ ਉਹਨੇ ਪੇਸ਼ੈਂਸ ਨਹੀਂ ਦਿਖਾਈ, ਗੁੰਡਾਗਰਦੀ ਦਿਖਾਈ। ਉਹ ਮਾਲਕ ਆਉਂਦਾ, ਆ ਕੇ ਗੋਲੀਆਂ ਮਾਰਦਾ, ਤਿੰਨ ਗੋਲੀਆਂ ਕਹਿੰਦੇ ਵੀ ਉਹਨੇ ਜਿਹੜੀਆਂ ਉਹ ਜਿਹੜੇ ਸ਼ੂਟ ਕੀਤੇ ਨੇ, 3 ਰਾਉਂਡਸ, ਤਿੰਨ ਗੋਲੀਆਂ ਮਾਰ ਕੇ ਐਟ the spot ਮੁੰਡੇ ਨੂੰ ਮਾਰ ਦਿੱਤਾ। ਪਰ ਗੱਲ ਸੋਚਣ ਵਾਲੀ ਇਹ ਆ ਕਿ ਚੋਣ ਜਾਬਤਾ ਲੱਗਾ ਆ, ਮਾਡਲ ਕੋਡ ਆਫ ਕੰਡਕਟ ਜਿਹੜਾ ਇੱਥੇ ਇਸ ਵੇਲੇ ਪੂਰੇ ਦੇਸ਼ 'ਚ ਲੱਗਾ। ਚੋਣ ਕਮਿਸ਼ਨ ਨੇ ਕਿਹਾ ਕਿ ਇਲਾਕੇ ਦਾ ਥਾਣੇਦਾਰ ਜਿਹੜਾ ਆ ਉਹਦੇ ਕੋਲ ਲਿਸਟਾਂ ਆ ਜਾਂਦੀਆਂ ਵੀ ਆਹ ਲਾਇਸੈਂਸ ਜਾਰੀ ਹੋਏ ਨੇ ਅਸਲੇ ਦੇ, ਇਹ ਸਾਰੇ ਜਮ੍ਹਾਂ ਕਰਾਓ। ਹੁਣ ਸਮਝ ਨਹੀਂ ਆਉਂਦੀ ਵੀ ਇਹ ਬੰਦਿਆਂ ਕੋਲ ਜਿਹੜੇ ਹਥਿਆਰ ਆ ਜਮ੍ਹਾਂ ਕਿਉਂ ਨਹੀਂ ਕਰਾਏ ਗਏ?
ਜੀ।
ਕੀ ਇਹਨਾਂ ਨੂੰ ਫ੍ਰੀ ਹੈਂਡ ਕੀਤਾ ਗਿਆ ਆ ਵੀ ਤੁਸੀਂ ਇਹ ਇਲੈਕਸ਼ਨ ਦੇ ਵਿੱਚ ਗੋਲੀਆਂ ਮਾਰੋ ਲੋਕਾਂ ਨੂੰ? ਇਹ ਜਵਾਬ ਤੇ ਹੁਣ ਜਿਹੜਾ ਚੋਣ ਕਮਿਸ਼ਨ ਨੂੰ ਵੀ ਦੇਣਾ ਪਏਗਾ, ਇਹ ਜਵਾਬ ਜਿਹੜਾ ਆ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੂੰ ਵੀ ਦੇਣਾ ਪਏਗਾ ਕਿ ਬਾਕੀ ਜੇ ਸਾਰੇ ਲੋਕਾਂ ਦੇ ਹਥਿਆਰ ਜਮ੍ਹਾਂ ਹੋ ਗਏ, ਇਹ ਹਥਿਆਰ ਕਿੱਥੋਂ ਆਇਆ, ਇਹਦਾ ਕਿਉਂ ਨਹੀਂ ਜਮ੍ਹਾਂ ਕੀਤਾ ਗਿਆ? ਔਰ ਇੰਨੀ ਗੁੰਡਾਗਰਦੀ ਕਿ ਜਿਹੜਾ ਗਰੀਬਾਂ ਨੂੰ ਤੁਸੀਂ ਮੂਲੀ ਗਾਜਰਾਂ ਸਮਝ ਕੇ ਮਾਰੀ ਜਾ ਰਹੇ ਹੋ।
ਸਰ, ਧਰਨਾ ਕਾਹਦੇ ਲਈ ਲਗਾਇਆ ਗਿਆ ਮੇਨ?
ਧਰਨਾ ਸਾਡੀ ਡਿਮਾਂਡ ਆ ਕਿ 11 ਦੇ ਅਰਾਊਂਡ ਮੁੰਡਾ ਮਾਰਿਆ, 4-5 ਘੰਟੇ ਹੋ ਗਏ, ਹਾਲੇ ਤੱਕ ਕੋਈ ਅਪਡੇਟ ਨਹੀਂ ਆ ਪੁਲਿਸ ਵੱਲੋਂ। ਸਾਨੂੰ ਤਾਂ ਇੱਥੇ ਦੱਸਿਆ ਹੀ ਜਾ ਰਿਹਾ ਪਰਚਾ ਦਰਜ ਹੋ ਗਿਆ, ਪਰ ਕੋਈ ਨਾ ਵੱਡੇ ਅਧਿਕਾਰੀ ਨੇ ਕੋਈ ਅਪਡੇਟ ਕੀਤਾ, ਨਾ ਕਿਸੇ ਛੋਟੇ ਮੁਲਾਜ਼ਮ ਨੇ ਵੀ ਆਹ ਲਓ ਜੀ, ਆਹ ਕਾਪੀ, ਪਰਚਾ ਦਰਜ ਹੋ ਗਿਆ, ਕਿੰਨੇ ਉਹ 'ਚ ਦੋਸ਼ੀ ਬਣਾਏ ਨੇ, ਕਿੰਨੇ ਨਹੀਂ ਬਣਾਏ ਨੇ। ਤੇ ਪਰਿਵਾਰ ਦੀ ਡਿਮਾਂਡ ਆ ਬੜੀ ਕਲੀਅਰ। ਪਰਿਵਾਰ ਨਾਲ ਅਸੀਂ ਆ ਕੇ ਦੁੱਖ ਸਾਂਝਾ ਕੀਤਾ। ਇੱਕੋ ਇੱਕ ਅਰਨਿੰਗ ਹੈਂਡ ਸੀਗਾ ਮੁੰਡਾ, ਉਹਦੇ ਛੋਟੇ ਬੱਚੇ ਨੇ, ਗਰੀਬ ਪਰਿਵਾਰ ਆ, ਡਰਾਈਵਰੀ ਦਾ ਉਹ ਕੰਮ ਕਰਦਾ ਔਰ ਉਹਦੇ ਪਰਿਵਾਰ ਦੇ ਅੱਗੇ ਹੁਣ ਹਨੇਰਾ ਹੀ ਹਨੇਰਾ ਆ। ਇੱਥੇ ਉਹਦੀ ਵਾਈਫ, ਉਹਦੇ ਪਰਿਵਾਰ ਦੇ ਲੋਕ ਰੋ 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 ਬੁਰਾ ਹਾਲ ਆ।
ਤੇ ਇਸ ਕਰਕੇ ਹੁਣ ਪਰਿਵਾਰ ਦੀ ਡਿਮਾਂਡ ਆ ਕਿ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਜਦ ਤੱਕ ਉਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਸਿੱਟਿਆ ਜਾਂਦਾ, ਉਦੋਂ ਤੱਕ ਅਸੀਂ ਇਹ ਨਾ ਤਾਂ ਪੋਸਟਮਾਰਟਮ ਕਰਾਉਣਾ ਉਹਨਾਂ ਨੇ ਕਿਹਾ ਤੇ ਨਾ ਹੀ ਅਸੀਂ ਧਰਨਾ ਖੋਲ੍ਹਣਾ। ਟਾਈਮ 1 ਘੰਟੇ ਦਾ ਅਲਟੀਮੇਟਮ ਦਿੱਤਾ ਸੀ, ਟਾਈਮ ਪੂਰਾ ਹੋਣ ਵਾਲਾ ਤੇ ਹਾਈਵੇ ਤੇ ਜਾਵਾਂਗੇ ਅਸੀਂ ਤੇ ਉਦੋਂ ਤੱਕ ਜਾਮ ਰੱਖਾਂਗੇ ਜਦੋਂ ਤੱਕ ਸਾਰੇ ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਹੁੰਦੇ।
ਸਰ, ਕਿੰਨਾ ਕੁ ਟਾਈਮ ਹੋ ਗਿਆ? 1 ਘੰਟਾ ਤੇ ਤਕਰੀਬਨ ਹੋ ਚੁੱਕਿਆ, ਹੁਣ ਅਗਲੀ ਕਾਰਵਾਈ ਕੀ ਰਹੇਗੀ?
ਨਹੀਂ ਨਹੀਂ ਨਹੀਂ, ਹਾਲੇ ਟਾਈਮ ਹੈਗਾ, ਹਾਲੇ ਟਾਈਮ ਹੈਗਾ, 1 ਘੰਟਾ ਨਹੀਂ ਹੋਇਆ। ਬਸ ਜਦੋਂ ਹੀ ਹੋ ਗਿਆ, ਲੋਕ ਸਾਡੇ ਆ ਰਹੇ ਨੇ, ਸਾਡੇ ਕੈਂਡੀਡੇਟ ਸਾਹਿਬ ਵੀ ਆ ਗਏ ਨੇ, ਇੱਧਰ ਵੀ ਸਾਡੇ ਕੈਂਡੀਡੇਟ ਸਾਹਿਬ ਨੇ, ਰਣਜੋਤ ਸਿੰਘ ਜੀ ਆਏ ਨੇ, ਜਾਂ ਇਹ ਡਰਾਈਵਰ, ਹਾਂ, ਜਨ ਸੇਵਾ ਡਰਾਈਵਰ ਪਾਰਟੀ ਦੇ ਨੇ, ਇਹ ਡਰਾਈਵਰਾਂ ਦੇ ਹੱਕ ਵਿੱਚ ਨੇ ਤੇ ਇਹ ਪਠਾਨਕੋਟੋਂ ਕਹਿੰਦੇ ਸਾਨੂੰ ਪਤਾ ਲੱਗਾ, ਇਹ ਵੀ ਆ ਗਏ ਨੇ ਤੇ ਹੋਰ ਵੀ ਭਾਈਚਾਰਾ ਸਾਡਾ ਵੀ ਆ ਰਿਹਾ ਆ ਤੇ ਅਸੀਂ ਇੱਥੇ ਭਾਰੀ ਜਿਹੜਾ ਇਕੱਠ ਦੇ ਨਾਲ ਜਿਹੜਾ ਅਸੀਂ ਇੱਥੇ ਜਿਹੜਾ ਪ੍ਰੋਟੈਸਟ ਕਰਾਂਗੇ, ਉਹਦੇ ਲਈ ਰਿਸਪੌਂਸਿਬਲ ਸਾਰੀ ਜ਼ਿੰਮੇਵਾਰੀ ਥਾਣਾ ਸਿਟੀ ਦੇ SHO ਦੀ ਹੋਏਗੀ ਤੇ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਦੀ ਹੋਏਗੀ।
ਜੀ, ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਇੱਕ ਡਰਾਈਵਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਔਰ ਇਸ ਨੂੰ ਲੈ ਕੇ ਕਾਫੀ ਲੋਕ ਧਰਨੇ ਤੇ ਬੈਠੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਬੜਾ ਦੁੱਖ ਲੱਗਾ, ਬੜਾ ਚਿੰਤਾ ਦਾ ਵਿਸ਼ਾ ਹੈ। ਜਿੱਦਾਂ ਹੀ ਸਾਨੂੰ ਪਤਾ ਲੱਗਾ ਔਰ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ, ਯਾਨੀ ਕਿ ਤੁਸੀਂ ਦੇਖ ਸਕਦੇ ਹੋ ਦਿਨ ਦਹਾੜੇ ਸ਼ਰੇਆਮ ਇੱਕ ਨੌਜਵਾਨ ਨੂੰ, ਮਸੀਹ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਇਸ ਤੋਂ ਹੀ ਪਤਾ ਲੱਗਦਾ ਹੈ ਕਿ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕੀ ਪੁਲਿਸ ਪ੍ਰੋਟੈਕਸ਼ਨ ਦਾ ਹਾਲ ਹੈ ਔਰ ਕਿੰਨੀ ਤੇਜ਼ੀ ਨਾਲ ਕ੍ਰਾਈਮ ਵੱਧਦਾ ਜਾ ਰਿਹਾ ਹੈ। ਸੋ ਮੈਂ ਕਰੜੇ ਔਰ ਸਖਤ ਸ਼ਬਦਾਂ ਦੇ ਨਾਲ ਇਸ ਦੀ ਨਿਖੇਧੀ ਕਰਦਾ ਹਾਂ ਔਰ ਪਰਿਵਾਰ ਦੇ ਲਈ ਮੈਂ ਇਨਸਾਫ ਦੀ ਮੰਗ ਕਰਦਾ ਹਾਂ। ਜਿਸ ਤਰ੍ਹਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇੱਕ ਅਲਟੀਮੇਟ ਦਿੱਤਾ ਗਿਆ ਹੈ, 1 ਘੰਟੇ ਦੇ ਦੌਰਾਨ ਪ੍ਰਸ਼ਾਸਨ ਜ਼ਰੂਰ ਇਨਸਾਫ ਦੇਵੇ। ਪਰਿਵਾਰ ਬੜਾ ਦੁਖੀ ਹੈ, ਬੱਚੇ ਦੇ ਸਿਰ ਤੋਂ ਪਿਓ ਦਾ ਸਾਇਆ ਨਹੀਂ ਰਿਹਾ, ਉਹ ਔਰਤ ਵਿਲਕਦੀ ਜਿਹੜੀ ਰੋ ਰਹੀ ਦੇਖੀ ਨਹੀਂ ਜਾ ਰਹੀ ਔਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਔਰ ਇਨਸਾਫ ਮੁਹੱਈਆ ਕਰਾਉਣਾ ਚਾਹੀਦਾ ਹੈ ਜੀ।
ਸਰ, ਪਿਛਲੇ ਦਿਨੀ ਪਿੰਡ ਭੰਡਾਲ ਦੇ ਵਿੱਚ ਇਦਾਂ ਦਾ ਇੱਕ ਵਾਕਿਆ ਹੋ ਜਾਂਦਾ ਆ, ਇੱਕ ਹਫ਼ਤੇ ਦੇ ਵਿੱਚ ਦੋ ਇਦਾਂ ਦੇ ਚਾਂਸ ਹੋ ਜਾਂਦੇ ਆ, ਅੱਜ ਗੁਰਦਾਸਪੁਰ ਦੇ ਵਿੱਚ ਹੋਇਆ। ਕੀ ਕਹਿਣਾ ਚਾਹੁੰਦੇ ਹੋ, ਹਰ ਵਾਰੀ ਮਸੀਹ ਭਾਈਚਾਰੇ ਨਾਲ ਹੀ ਇਦਾਂ ਕਿਉਂ ਹੁੰਦਾ ਹੈ?
ਬਿਲਕੁਲ ਸੱਚ ਕਹਿ ਰਹੇ ਹੋ ਤੁਸੀਂ। ਔਰ ਪਿਛਲੇ ਦਿਨ ਪੰਡਾਲ 'ਚ ਜਿਵੇਂ ਕਿ ਤੁਸੀਂ ਆਲਰੇਡੀ ਦੱਸਿਆ ਕਿ ਉਹ ਵੀ ਮਸੀਹ ਨੌਜਵਾਨ ਸੀਗਾ, ਜਦ ਕਿ ਡਿਊਟੀ ਮੁਲਾਜ਼ਮਾਂ ਦੀ ਹੈ, ਲੇਕਿਨ ਮੁਲਾਜ਼ਮ ਆਪਣੇ ਬਿਹਾਫ ਤੇ ਉਹਨੂੰ ਕੰਮ ਕਰਨ ਲਈ ਕਹਿ ਰਹੇ ਨੇ, ਪਰ ਉਹਦੀ ਵੀ ਕਰੰਟ ਲੱਗਣ ਨਾਲ ਮੌਤ ਹੋ ਜਾਂਦੀ ਹੈ। ਉੱਥੇ ਵੀ ਪਰਿਵਾਰ ਦੇ ਲਈ ਪਰਚਾ ਕੱਟ ਦਿੱਤਾ ਗਿਆ ਹੈ, ਲੇਕਿਨ ਪਰਿਵਾਰ ਨੂੰ ਕੋਈ ਵੀ ਉਹਦੇ ਅਗੇਂਸਟ ਜੋ ਕਾਰਵਾਈ ਚਾਹੀਦੀ ਨਹੀਂ ਬਣਦੀ, ਕਾਰਵਾਈ ਨਹੀਂ ਹੋਈ। ਸੋ ਮੈਂ ਵੀ ਕਰੜੇ ਸ਼ਬਦਾਂ ਨਾਲ ਨਿਖੇਧੀ ਕਰਦਾ ਕਿ ਮਿਨੋਰਟੀ ਦੇ ਉੱਤੇ, SC, BC, OBC ਭਾਈਚਾਰੇ ਤੇ, ਘੱਟ ਗਿਣਤੀਆਂ ਤੇ ਇਹ ਤਸ਼ੱਦਦ ਵੱਧਦਾ ਜਾ ਰਿਹਾ ਹੈ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਮੈਂ ਕਰੜੇ ਸ਼ਬਦਾਂ ਦੇ ਨਿਖੇਧੀ ਕਰਦਾ ਜੀ।